ਟ੍ਰੈਫਿਕ ਸਮੱਸਿਆ ਹੁੰਦੀ ਹੈ ਜੀ, ਲੋਕਾਂ ਨੂੰ ਆਉਣ ਜਾਣ 'ਚ ਕੋਈ ਐਮਰਜੈਂਸੀ ਹੋ ਜਾਏ, ਐਂਬੂਲੈਂਸਾਂ ਰੁਕ ਜਾਂਦੀਆਂ ਨੇ।
ਤੋ ਜਿਹੜੀ ਲੋਕਾਂ ਨੇ ਪ੍ਰੋਬਲਮ ਦੱਸਣੀ ਹੈ, ਉਹ MLA ਸਾਹਿਬ ਨੂੰ ਦੱਸਣੀ ਹੈ ਔਰ MLA ਸਾਹਿਬ ਨੇ ਸਾਨੂੰ ਦੱਸਣੀ ਹੈ।
ਸ਼ਹਿਰ ਵਾਸਤੇ ਵੀ ਥੋੜ੍ਹਾ ਜਿਹਾ ਸੋਚੋ, ਆਪਣਾ ਇਕੱਲੇ ਦਾ ਮਫਾਦ ਲੈ ਕੇ, ਆਪਣਾ ਫਾਇਦਾ ਦੇਖ ਕੇ ਬਾਕੀਆਂ ਦਾ ਨੁਕਸਾਨ ਨਾ ਹੋਵੇ।
ਤੁਸੀਂ ਆਪਦੇ ਛੋਟੇ ਸੇ ਫਾਇਦੇ ਕੇ ਲਈ ਲੱਖੋਂ ਲੋਕਾਂ ਨੂੰ ਪ੍ਰੋਬਲਮ ਦੇ ਰਹੇ ਹੋ।
ਅਸੀਂ ਨਹੀਂ ਚਾਹੁੰਦੇ ਕਿ ਗਰੀਬ ਬੰਦੇ ਦਾ ਕੋਈ ਨੁਕਸਾਨ ਹੋਵੇ। ਅਸੀਂ ਕੋਈ ਕੋਰਸਿਵ ਜਾਂ ਕੋਈ ਸਖਤ ਐਕਸ਼ਨ ਨਹੀਂ ਲੈਣਾ ਚਾਹੁੰਦੇ। ਸ਼ਹਿਰ ਦੇ ਦੌਰੇ ਤਾਂ ਰੋਜ਼ ਹੀ ਸ਼ਹਿਰ ਦੇ ਵਿੱਚ ਹੀ ਹੋਈਦਾ ਜੀ, ਪਰ ਮੌਨਸੂਨ ਸੀਜ਼ਨ ਜਿਹੜਾ ਹੈ ਆਉਣ ਵਾਲਾ ਹੈ ਤੇ ਉਹਦੇ ਮੁਤੱਲਕ ਜਿਹੜਾ ਇੱਕ ਵਾਰੀ ਜਿਹੜੇ ਫਾਈਨਲ ਟੱਚਸ ਦੇਣੇ ਨੇ, ਜਿਹੜਾ ਕੰਮ ਚੱਲ ਰਿਹਾ ਉਹਨੂੰ ਹੋਰ ਜਲਦੀ ਨਾਲ ਨੇਪਰੇ ਚਾੜ੍ਹ ਦਈਏ, ਉਹਦੇ ਉਸ ਨੂੰ ਮਨ 'ਚ ਲੈ ਕੇ ਕਮਿਸ਼ਨਰ ਸਾਹਿਬ ਦੇ ਨਾਲ ਅੱਜ ਸ਼ਹਿਰ ਦਾ ਦੌਰਾ ਕੀਤਾ ਹੈ। ਜਿਹੜੇ ਲੋ ਲਾਈਂਗ ਏਰੀਆਜ਼ ਨੇ, ਜਿੱਥੇ ਵਾਟਰ ਇਕੱਠਾ ਹੋ ਜਾਂਦਾ ਹੈ, ਉਹ ਪਾਣੀ ਦੀ ਨਿਕਾਸੀ ਅੱਛੀ ਤਰ੍ਹਾਂ ਟਾਈਮ ਸਿਰ ਹੋ ਜਾਏ, ਉਹਦੇ ਵਾਸਤੇ ਜੋ ਸਟੈਪਸ ਚੱਕਣੇ ਸੀਗੇ ਉਹ ਕਮਿਸ਼ਨਰ ਸਾਹਿਬ ਨਾਲ ਰਲ ਕੇ ਡਿਸਕਸ ਕੀਤੇ ਨੇ ਤੇ ਉਮੀਦ ਹੈ ਕਿ ਉਹ ਐਤਕੀ ਬਰਸਾਤਾਂ ਦੇ ਵਿੱਚ ਕੋਈ ਬਹੁਤੀ ਜ਼ਿਆਦਾ ਦਿੱਕਤ ਨਹੀਂ ਆਏਗੀ ਜੀ।
ਕਈ ਥਾਵਾਂ ਤੇ ਪਾਣੀ ਦੀ ਬਲੋਕੇਜ ਹੋ ਜਾਂਦੀ ਹੈ, ਟਾਈਮ ਲੱਗਦਾ, ਨਿਕਲ ਜਾਂਦਾ, ਪਰ ਦੋ ਢਾਈ ਘੰਟੇ ਲੱਗ ਜਾਂਦੇ ਆ। ਉਹਦੇ ਲਈ ਕੋਈ ਅਲੱਗ ਤੋਂ ਹੱਲ ਕੀਤਾ ਜਾ ਰਿਹਾ?
ਸਰ ਦੇਖੋ, ਪਤਾ ਕੀ ਅਨੁਰਾਗ ਜੀ, ਦਿੱਲੀ ਦਾ ਹਾਲ ਦੇਖੋ ਤੁਸੀਂ, ਚੰਡੀਗੜ੍ਹ ਦੇਖੋ, ਤੁਸੀਂ ਕਿਤੇ ਵੀ ਦੇਖੋਗੇ ਜਿੱਥੇ ਬਰਸਾਤ ਜ਼ਿਆਦਾ ਹੋ ਗਈ, ਕਪੈਸਿਟੀ ਤਾਂ ਉਨੀ ਕੁ ਹੈ ਨਾ ਜੀ ਪਾਣੀ ਕੱਢਣ ਦੀ। ਜੇ ਬਰਸਾਤ ਹੀ ਜ਼ਿਆਦਾ ਹੋ ਗਈ ਤਾਂ ਪਾਣੀ ਨੇ ਇਕੱਠਾ ਹੋਣਾ ਹੋਣਾ, ਬਟ ਕਿੰਨੀ ਜਲਦੀ ਪਾਣੀ ਡਰੇਨ ਆਊਟ ਹੁੰਦਾ ਉਹ ਦਿਖਾਉਂਦਾ ਹੈ ਕਿ ਤੁਹਾਡਾ ਸਿਸਟਮ ਕਿੰਨਾ ਰੋਬਸਟ ਹੈ। ਤੇ ਸਾਡਾ ਪਟਿਆਲੇ ਦੇ ਵਿੱਚ ਜਿਹੜਾ ਡਰੇਨ ਡਰੇਨਿੰਗ ਪੀਰੀਅਡ ਹੈਗਾ ਉਹ ਤਿੰਨ ਘੰਟੇ ਤੋਂ ਪੰਜ ਘੰਟੇ ਤੱਕ ਦਾ ਹੈ ਜੀ।
ਜੀ।
ਤੇ ਇੰਨਾ ਬਰਸਾਤ 'ਤੇ ਵੀ ਡਿਪੈਂਡ ਕਰਦਾ ਕਿੰਨੀ, ਜੇ ਥੋੜ੍ਹੀ ਹੋਈ ਹੈ ਫਿਰ ਤਾਂ ਪਤਾ ਹੀ ਨਹੀਂ ਲੱਗਦਾ, ਜੇ ਜ਼ਿਆਦਾ ਹੋ ਜਾਏ ਤਾਂ ਫਿਰ ਪਾਣੀ ਇੱਕ ਵਾਰੀ ਤਾਂ ਇਕੱਠਾ ਹੋਏਗਾ ਪਰ ਨਿਕਲ ਜਾਂਦਾ ਜੀ।
ਅ, ਰਿਸ਼ੀ ਕਲੋਨੀ ਦੀ ਸਮੱਸਿਆ ਬਾਰੇ ਹੁਣੇ ਜ਼ਿਕਰ ਕਰ ਰਹੇ ਸੀ, ਜਿੱਥੇ ਗਟਰ ਜਿਹੜੇ ਹੈ ਉਹ ਬੈਕ ਮਾਰ ਰਹੇ ਆ, ਉਹਦੇ ਬਾਰੇ ਕੀ ਕਹੋਗੇ?
ਸਰ ਹੁਣੇ ਟੀਮ ਭੇਜਾਂਗੇ ਜੀ, ਕਮਿਸ਼ਨਰ ਸਾਹਿਬ ਨੇ ਤੁਹਾਡੇ ਤੋਂ ਲੈ ਲਈ ਹੈ ਡਿਟੇਲ ਤੇ ਟੀਮ ਭੇਜ ਕੇ ਅਸੀਂ ਕਰਾਉਂਦੇ ਹਾਂ ਉਹਨੂੰ ਠੀਕ।
ਤੇ ਇੱਕ ਰੇਹੜੀਆਂ ਫੜੀਆਂ ਦਾ ਮੁੱਦਾ ਵੀ ਤੁਸੀਂ ਕਾਫੀ ਜ਼ੋਰ ਨਾਲ ਚੱਕਿਆ ਹੈ, ਪਰ ਉਹਦੇ ਤੇ ਕਾਰਵਾਈ ਹਜੇ ਨਜ਼ਰ ਨਹੀਂ ਆ ਰਹੀ।
ਸਰ ਦੇਖੋ, ਅਸੀਂ ਨਹੀਂ ਚਾਹੁੰਦੇ ਕਿ ਗਰੀਬ ਬੰਦੇ ਦਾ ਕੋਈ ਨੁਕਸਾਨ ਹੋਵੇ। ਅਸੀਂ ਕੋਈ ਕੋਰਸਿਵ ਜਾਂ ਕੋਈ ਸਖਤ ਐਕਸ਼ਨ ਨਹੀਂ ਲੈਣਾ ਚਾਹੁੰਦੇ ਜਿਹਦੇ ਨਾਲ ਦਿਹਾੜੀਦਾਰ ਬੰਦੇ ਨੇ ਜੀ ਉਹਨਾਂ ਦਾ ਸਮਾਨ ਖਰਾਬ ਹੋ ਜਾਏ, ਕੁਛ ਹੋ ਜਾਏ। ਅਸੀਂ ਕੀ ਕਰਾਂਗੇ, ਅਸੀਂ ਉਹਨਾਂ ਨੂੰ ਟਾਈਮ ਦਿਆਂਗੇ, ਉਹਨਾਂ ਨੂੰ ਆਲਟਰਨੇਟ ਜਗ੍ਹਾ ਦੱਸ ਰਹੇ ਹਾਂ, ਸੁਜੈਸਟ ਕਰ ਰਹੇ ਹਾਂ। ਇਹ ਨਹੀਂ ਵੀ ਹਰ ਗਲੀ, ਹਰ ਚੌਂਕ, ਹਰ ਰੋਡ ਦੇ ਉੱਤੇ ਹੀ ਰੇਹੜੀਆਂ you know ਬਿਨਾਂ ਕਿਸੇ ਟੈਨਸ਼ਨ ਦੇ ਲਗਾ ਕੇ ਬੈਠ ਜਾਓ ਤੁਸੀਂ। ਟ੍ਰੈਫਿਕ ਸਮੱਸਿਆ ਹੁੰਦੀ ਹੈ ਜੀ, ਲੋਕਾਂ ਨੂੰ ਆਉਣ ਜਾਣ 'ਚ ਕੋਈ ਐਮਰਜੈਂਸੀ ਹੋ ਜਾਏ, ਐਂਬੂਲੈਂਸਾਂ ਰੁਕ ਜਾਂਦੀਆਂ ਨੇ, ਬੱਚਿਆਂ ਦੇ ਸਕੂਲ ਦਾ ਟਾਈਮ ਹੈ, ਉੱਥੇ ਕਿਓਸ ਹੋ ਜਾਂਦਾ। ਸੋ ਮੇਰੀ ਤਾਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਅਪੀਲ ਹੈ, ਅਸੀਂ ਕਿਸੇ ਦੇ ਅਗੇਂਸਟ ਨਹੀਂ ਹਾਂ, ਤੁਸੀਂ ਸਾਡੇ ਹੀ ਸ਼ਹਿਰ ਵਾਸੀ ਭਰਾ ਹੋ, ਤੁਸੀਂ ਸ਼ਹਿਰ ਵਾਸਤੇ ਵੀ ਥੋੜ੍ਹਾ ਜਿਹਾ ਸੋਚੋ, ਆਪਣਾ ਇਕੱਲੇ ਦਾ ਮਫਾਦ ਲੈ ਕੇ, ਆਪਣਾ ਫਾਇਦਾ ਦੇਖ ਕੇ ਬਾਕੀਆਂ ਦਾ ਨੁਕਸਾਨ ਨਾ ਹੋਵੇ। ਸਾਰਿਆਂ ਨੂੰ ਅਪੀਲ ਹੈ ਕਿ ਤੁਸੀਂ ਜਿਹੜਾ ਹੈ ਰੇਹੜੀ ਮਾਰਕੀਟ ਬਣਾਈ ਹੈ ਨਾ ਜੀ, ਉੱਥੇ ਦੂਜਾ ਸ਼ੈੱਡ ਅੱਜ ਅਸੀਂ ਮੌਕਾ ਦੇ ਕੇ ਆਏ ਹਾਂ, ਉੱਥੇ ਵੀ ਸ਼ੈੱਡ ਉੱਥੇ ਵੀ ਦੂਜਾ ਬਣਾਵਾਂਗੇ, ਉਹਦੇ ਥੱਲੇ ਰੇਹੜੀਆਂ ਲੱਗ ਜਾਣਗੀਆਂ, ਸਟਾਲਸ ਲੱਗ ਜਾਣਗੇ। ਫਿਰ ਅਸੀਂ ਪੋਲੋ ਗਰਾਊਂਡ ਦੇ ਨਾਲ ਸਟ੍ਰੈਚ ਜਿਹੜਾ ਖਾਣ ਦੀਆਂ ਸਟਾਲਸ ਹੈਗੇ ਨੇ, ਉਹ ਮੈਂ ਇਨਵਾਈਟ ਕਰਦਾ ਸਾਰਿਆਂ ਨੂੰ, ਆਓ ਉੱਥੇ ਤੁਹਾਨੂੰ ਕਾਰਪੋਰੇਸ਼ਨ ਲੈਜਿਟਮੇਟ ਜਗ੍ਹਾ ਦੇ ਰਹੀ ਹੈ, ਤੁਹਾਨੂੰ ਉੱਥੇ ਕੋਈ ਚੱਕੇਗਾ ਨਹੀਂ, ਕੋਈ ਪਰੇਸ਼ਾਨ ਨਹੀਂ ਕਰੇਗਾ। ਤੁਸੀਂ ਆਪਣਾ ਉੱਥੇ ਕੰਮ ਚਲਾਓ ਤਾਂ ਕਿ ਇੱਕ ਸਪੇਸ ਦੇ ਵਿੱਚ ਸਾਨੂੰ ਵੀ ਮੋਨੀਟਰਿੰਗ ਅੱਛੀ ਹੋ ਜਾਏਗੀ, ਪੁਲਿਸਿੰਗ ਅੱਛੀ ਹੋ ਜਾਏਗੀ। ਉਹਦੇ ਨਾਲ ਵੱਖ-ਵੱਖ ਥਾਵਾਂ ਤੇ ਗੈਦਰਡ ਹੈਗੇ ਨੇ ਸਾਰੀਆਂ ਰੇਹੜੀਆਂ, ਮੋਨੀਟਰਿੰਗ ਔਖੀ ਹੋ ਜਾਂਦੀ ਹੈ। ਇੱਕ ਥਾਂ ਤੇ ਹੋਣਗੇ, ਲੋਕਾਂ ਨੂੰ ਵੀ ਇੱਕ ਥਾਂ ਤੇ ਆ ਕੇ ਇੰਜੋਏ ਕਰ ਸਕਣਗੇ, ਆਪਸ਼ਨਸ ਹੋਣਗੀਆਂ, ਤੁਹਾਨੂੰ ਵੀ ਜਿਹੜਾ ਕਾਰੋਬਾਰ ਜ਼ਿਆਦਾ ਚੱਲੇਗਾ, ਰਾਦਰ then ਤੁਸੀਂ ਮਸ਼ਰੂਮਿੰਗ ਕਰੋ ਹਰ ਆਊਟਰ ਕਾਲੋਨੀ ਦੇ ਵਿੱਚ, ਲੋਕ ਪਰੇਸ਼ਾਨ ਹੋਣ। ਉਹਦੇ ਨਾਲੋਂ ਸ਼ਹਿਰ ਦੇ ਸੈਂਟਰ ਦੇ ਵਿੱਚ ਆ ਕੇ ਉੱਥੇ ਲਗਾ ਲਓ ਭਾਈ, ਤੁਸੀਂ ਕੰਮ ਕਰ ਲਓ, ਸਾਨੂੰ ਕੋਈ ਦਿੱਕਤ ਨਹੀਂ। ਬਟ ਜੇ ਤੁਸੀਂ ਬਾਜ਼ਾਰਾਂ ਦੇ ਵਿੱਚ, ਤੁਸੀਂ ਗਲੀਆਂ ਦੇ ਵਿੱਚ, ਚੌਂਕਾਂ ਦੇ ਵਿੱਚ ਇੱਦਾਂ ਅਨਰੈਗੂਲੇਟਡ ਲਗਾਓਗੇ ਤੇ ਫਿਰ ਪਰੇਸ਼ਾਨੀ ਤਾਂ ਹੋਏਗੀ ਜੀ।
ਕਮਿਸ਼ਨਰ ਸਾਹਿਬ, ਅੱਜ ਸ਼ਹਿਰ ਦਾ ਦੌਰਾ ਕੀਤਾ ਹੈ, ਕਿਸ ਤਰ੍ਹਾਂ ਦੀਆਂ ਜਿਹੜੀਆਂ ਦਿੱਕਤਾਂ ਦੀ ਤੁਹਾਨੂੰ ਸ਼ਿਕਾਇਤ ਆ ਰਹੀਆਂ ਸੀਗੀਆਂ ਪਹਿਲਾਂ?
ਅੱਜ ਮੈਂਨੇ ਆਪਣੇ ਐਮਐਲਏ ਸਾਹਿਬ ਦੇ ਨਾਲ ਦੌਰਾ ਕੀਤਾ। ਸਾਡਾ ਅੱਜ ਦਾ ਮੇਨ ਮਕਸਦ ਇਹ ਸੀਗਾ ਕਿ ਜਿੰਨਾ ਸ਼ਹਿਰ ਵਾਸੀਆਂ ਨੂੰ ਪ੍ਰੋਬਲਮ ਆਉਂਦੀ ਹੈ, ਜਿੱਦਾਂ ਕਿ ਕਈ ਜਗ੍ਹਾ ਪਾਣੀ ਖੜ੍ਹਦਾ ਹੈ ਜਿਹੜਾ ਕੋਰ ਏਰੀਆ ਹੈ, ਜਾਂ ਕਈ ਜਗ੍ਹਾ ਬਿਜਲੀ ਦੇ ਖੰਭੇ ਮੇਨ ਸੜਕ 'ਤੇ ਆ ਰਹੇ, ਜਿਹੜਾ ਨਾਲਾ ਛੱਦਿਆ, ਜਾਂ ਔਰ ਵੀ ਛੋਟੀ ਛੋਟੀ ਕਈ ਲੋਕਾਂ ਦੀ ਮੁਸ਼ਕਿਲਾਂ ਸੀਗੀ, ਸੜਕ ਕਈ ਜਗ੍ਹਾ ਟੁੱਟੀ ਪਈ ਹੈ, ਕੁਛ ਹੋਰ ਵੀ ਪ੍ਰੋਬਲਮ ਸੀਗੀ। ਤਾਂ ਉਹ ਸਾਰੀ ਮੈਨੂੰ ਐਮਐਲਏ ਸਾਹਿਬ ਨੇ ਪਰਸਨਲੀ, ਅੱਜ ਸਕੂਟਰ 'ਤੇ ਅਸੀਂ ਗਏ, ਇਹਨਾਂ ਨੇ ਸਾਰਾ ਮੌਕਾ ਮੈਨੂੰ ਦਿਖਾਇਆ ਕਿ ਇੱਧਰ ਲੋਕਾਂ ਨੂੰ ਕੀ ਪ੍ਰੋਬਲਮ ਆ ਰਹੀ, ਜਿੱਧਰ ਵੀ ਪ੍ਰੋਬਲਮ ਹੋ ਰਹੀ ਆ ਰਹੀ ਹੈ, ਉਹ ਸਾਰੀ ਅਸੀਂ ਪਰਸਨਲੀ ਅੱਜ ਵਿਜ਼ਿਟ ਕਰਕੇ ਚੈੱਕ ਕੀਤੀ ਹੈ। ਉਹਦਾ ਅਸੀਂ ਜਲਦੀ ਤੋਂ ਜਲਦੀ ਸੋਲੂਸ਼ਨ ਕਰਾਂਗੇ।
ਤੇ ਪਟਿਆਲਾ ਸ਼ਹਿਰ ਵਾਸੀਆਂ ਨੇ ਪਹਿਲੀ ਵਾਰੀ ਐਸੀ ਜੁਗਲਬੰਦੀ ਦੇਖੀ ਹੈ ਕਿ ਐਮਐਲਏ ਧਾਮ ਤੇ ਰਹਿੰਦੇ, ਨਗਰ ਨਿਗਮ ਦੇ ਕਮਿਸ਼ਨਰ ਵੀ ਇਸ ਸਕੂਟਰ ਤੇ ਸੀ। ਤੁਹਾਨੂੰ ਕਿਸ ਤਰ੍ਹਾਂ ਦਾ ਅਨੁਭਵ ਹੋਇਆ?
ਮੈਨੂੰ ਤਾਂ ਬਹੁਤ ਵਧੀਆ ਅਨੁਭਵ ਹੈ, ਕਿਉਂਕਿ ਪਰਸਨਲੀ ਮੈਨੂੰ ਫੀਲਡ में जाना अच्छा लगता है। ਚਲੋ ਅੱਜ ਐਮਐਲਏ ਸਾਹਿਬ ਲੈ ਕੇ ਗਏ, ਮੈਂ ਵੀ ਕੋਸ਼ਿਸ਼ ਕਰਦਾ ਹੂੰ ਜਦੋਂ ਵੀ ਮੈਨੂੰ ਟਾਈਮ ਲੱਗਦਾ ਹੈ, ਮੈਂ ਫੀਲਡ में ਜਾ ਕੇ ਮੌਕਾ ਹੀ ਚੈੱਕ ਕਰਦਾ ਹੂੰ। ਮੈਨੂੰ ਦਫ਼ਤਰ में बैठ के फ़ोटो देख के चीज़ें इतनी ਵਧੀਆ नहीं लगती जितनी फील्ड में जाके चीज़ें समझ आती है। ਉਹ ਬਹੁਤ ਮੈਨੂੰ ਪਰਸਨਲੀ ਬੜਾ ਅੱਛਾ ਲੱਗਦਾ ਹੈ। ਔਰ ਅੱਜ ਜਦੋਂ ਆਪਣੇ ਐਮਐਲਏ ਸਾਹਿਬ ਦੇ ਸਾਲ ਗਿਆ, ਮੈਨੂੰ ਬਹੁਤ ਵਧੀਆ ਲੱਗਾ, ਕਿਉਂਕਿ ਇਹ ਲੋਕਾਂ ਦੇ ਚੁਣੇ ਹੋਏ ਰਿਪਰੈਜ਼ੈਂਟੇਟਿਵ ਹੈ। ਤੋ ਜਿਹੜੀ ਲੋਕਾਂ ਨੇ ਪ੍ਰੋਬਲਮ ਦੱਸਣੀ ਹੈ, ਉਹ ਐਮਐਲਏ ਸਾਹਿਬ ਨੂੰ ਦੱਸਣੀ ਹੈ ਔਰ ਐਮਐਲਏ ਸਾਹਿਬ ਨੇ ਸਾਨੂੰ ਦੱਸਣੀ ਹੈ। तो ਇਸ ਤੋਂ ਹੀ ਸੋਲੂਸ਼ਨ ਨਿਕਲੂਗਾ। ਜਦੋਂ ਦੋਨੋਂ ਸਾਥ ਨਿਕਲेंगे तभी ਸਾਰੀ ਪ੍ਰੋਬਲਮ ਫੀਲਡ ਦੀ ਪਤਾ चलती है ਔਰ ਤਾਂ ਹੀ ਉਹਦਾ ਸੋਲੂਸ਼ਨ ਨਿਕਲਦਾ ਹੈ।
ਹੋਰ ਕੀ ਕੀ ਸੋਲੂਸ਼ਨ ਤੁਸੀਂ ਸੋਚੇ ਆ ਜਿਹੜੇ ਅ, ਪਹਿਲ ਦੇ ਆਧਾਰ ਤੇ ਕੱਢੇ ਜਾਣਗੇ, ਖਾਸ ਤੌਰ ਤੇ ਪਾਣੀ ਨੂੰ ਲੈ ਕੇ, ਕਿਉਂਕਿ ਮੌਨਸੂਨ ਦਾ ਸੀਜ਼ਨ ਹੈ?
ਜਿੱਦਾਂ ਅੱਜ ਦੇਖਾ ਕਿ ਜਿੱਧਰ ਪਾਣੀ ਵਰਤਾ, ਉਹਦਾ ਅਸੀਂ ਸੁਪਰ ਸਕਸ਼ਨ ਮਸ਼ੀਨ, ਜਿਹੜੀ ਮੈंने ਮਾਰਨਿੰਗ में ਵੀ ਦੱਸਿਆ ਸੀਗਾ ਕਿ ਸੁਪਰ ਸਕਸ਼ਨ ਮਸ਼ੀਨ ਅਸੀਂ ਇੱਕ ਔਰ ਰੈਂਟ 'ਤੇ ਲੈ ਰਹੇ ਹਾਂ। ਉਧਰ ਜਿੰਨਾ ਵੀ ਸੀਵਰ ਹੈ ਉਹਦੀ ਸਫਾਈ ਕਰਾਏਂਗੇ, ਪਲੱਸ ਜਿੰਨੀ ਰੋਡ ਜਾਲੀ ਹੈ ਉਹਦੀ ਸਫਾਈ ਜਿਹੜੀ ਆਲਰੇਡੀ ਚੱਲ ਰਹੀ ਹੈ ਉਹਦੀ ਵੀ ਥੋੜ੍ਹੀ ਸਪੀਡ ਵਧਾਉਣਗੇ ਕਿ ਜਿੱਧਰ ਜਿੱਧਰ ਸਾਫ਼ ਹੋਣੇ ਵਾਲਾ ਅਭੀ ਵੀ रहता है। ਪਲੱਸ ਜਿਹੜੇ ਬਿਜਲੀ ਦੇ ਖੰਭੇ ਮੇਨ ਸੜਕ 'ਤੇ ਆ ਰਹੇ ਤੇ ਉਹਨਾਂ ਨੂੰ ਸ਼ਿਫਟ ਕਰਨ ਦੀ ਪ੍ਰੋਵੀਜ਼ਨ ਹੈ। ਜਿਹੜੇ ਟਰਾਂਸਫਾਰਮਰ ਪੁਰਾਣੇ ਰਹਿ ਗਏ, ਉਹ ਸਾਡੇ ਪੀਐਸਪੀਸੀਐਲ ਤੋਂ ਗੱਲ ਚੱਲ ਰਹੀ ਹੈ, ਉਹ ਅੰਡਰਗਰਾਊਂਡ ਕਰਨ ਦੀ ਪ੍ਰੋਵੀਜ਼ਨ ਹੈ। ਤੋ ਇਸ ਤਰ੍ਹਾਂ ਕੀ ਕੁਛ ਜਿਹੜੀ ਪ੍ਰੋਬਲਮ ਸੀ, ਉਹਦਾ ਸੋਲੂਸ਼ਨ ਅਸੀਂ ਲੱਭਾਂਗੇ।
ਸ਼ਹਿਰ ਵਾਸੀਆਂ ਨੂੰ, ਜਿਹੜੇ ਦੁਕਾਨਦਾਰ ਆ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ? ਕੋਈ ਰੇਹੜੀਆਂ ਵਗੈਰਾ ਜਿਹੜੇ ਉਹ ਬਾਹਰ ਲਗਾ ਰਹੇ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਅ, ਮੇਰੀ ਸਾਰੇ ਦੁਕਾਨਦਾਰਾਂ ਤੋਂ यही ਅਪੀਲ ਹੈ ਕਿ ਦੇਖੋ, ਤੁਸੀਂ ਆਪਦੇ ਛੋਟੇ ਸੇ ਫਾਇਦੇ ਕੇ लिए ਲਾਖੋਂ ਲੋਕਾਂ ਨੂੰ ਪ੍ਰੋਬਲਮ ਦੇ ਰਹੇ। ਉਧਰ ਸਵੇਰੇ ਜਦੋਂ ਲੋਕ ਜਾਂਦੇ ਆ, दोपहर में ਲੋਕ ਜਾਂਦੇ, ਇਤਨਾ ਟ੍ਰੈਫਿਕ ਕ੍ਰੀਏਟ ਹੁੰਦਾ ਹੈ। ਕਈ ਵਾਰੀ किसी की ਮੈਡੀਕਲ ਅਰਜੈਂਸੀ होती है, ਕਈ ਵਾਰ ਕਿਸੇ ਨੂੰ ਟ੍ਰੇਨ ਪਕੜਨੀ ਹੈ, ਕਈ ਵਾਰ ਕਿਸੇ ਨੂੰ ਜਲਦੀ ਜਾਣਾ ਹੈ, ਉਹ ਸਾਰੇ ਟ੍ਰੈਫਿਕ में फंस जाते हैं। तो ਲੋਕਾਂ ਦੇ ਲਈ ਇੱਕ ਇੱਕ ਮਿੰਟ ਬੜਾ ਇੰਪੋਰਟੈਂਟ होता है। तो ਤੁਸੀਂ ਆਪਣੇ ਨਿੱਜੀ ਫਾਇਦੇ ਕੇ लिए ਸਾਰੇ ਲੋਕਾਂ ਦਾ ਨੁਕਸਾਨ ਨਾ ਕਰੋ। ਸਾਰਿਆਂ ਤੋਂ ਬੇਨਤੀ ਹੈ ਕਿ ਤੁਹਾਨੂੰ ਕੁਝ ਅਸੀਂ ਟਾਈਮ ਦੇਂਗੇ, ਤੁਸੀਂ ਉਹ ਜਿੰਨਾ ਵੀ ਹੈ ਤੁਸੀਂ ਅੰਦਰ ਕਰਾ ਲਓ। ਉਸ ਤੋਂ ਬਾਅਦ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਹੈ, ਲੋੜੀਂਦੀ ਕਾਨੂੰਨੀ ਕਾਰਵਾਈ ਕਰੇਗੀ।
ਰਿਸ਼ੀ ਕਲੋਨੀ ਦੇ ਵਿੱਚ ਨਾ ਗਟਰ ਜਿਹੜੇ ਹੈ ਉਹ ਬੈਕ ਮਾਰ ਰਹੇ ਆ। ਉੱਥੇ ਦੇ ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਪਲਾਂਟ ਲਗਾਇਆ ਹੋਇਆ ਹੈ, ਉਹ ਪਲਾਂਟ ਵਾਲਾ ਬੰਦਾ ਪਲਾਂਟ ਹੀ ਨਹੀਂ ਚਲਾਉਂਦਾ ਤਾਂ ਜੋ ਬਿਜਲੀ ਬਚੇ, ਤੇ ਉਹ ਨਾ ਚਲਾਉਣ ਕਰਕੇ ਪਾਣੀ ਜਿਹੜਾ ਕੰਜ਼ਿਊਮ ਨਹੀਂ ਹੋ ਰਿਹਾ ਤੇ ਉਹ ਸਾਰੇ ਗਟਰ ਜਿਹੜੇ ਬੈਕ ਮਾਰਨ ਲੱਗ ਗਏ ਰਿਸ਼ੀ ਕਲੋਨੀ ਖਾਸ ਤੌਰ ਤੇ।
ਨਹੀਂ, ਦੇਖੋ, ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਪਲਾਂਟ ਨਾ ਚੱਲਣ ਦੀ, मैंने ਅੱਜ ਪਲਾਂਟ ਵੀ ਜਾ ਕੇ देखा है और मैं दो तीन दिन पहले ਪਲਾਂਟ ਜਾ ਕੇ देखा था। ਇਹ ਪ੍ਰੋਬਲਮ ਇਸ ਕਰਕੇ ਆ ਰਹੀ ਹੈ, ਜਿਹੜਾ ਸਾਡਾ ਐਸਟੀਪੀ ਹੈ ਉਹ ਅੰਡਰ ਕੈਪੈਸਿਟੀ ਹੈ। ਤੋ ਜਦੋਂ ਅਸੀਂ ਪਲਾਂਟ ਸਾਡਾ ਰੈਗੂਲਰ ਚੱਲ ਰਿਹਾ ਹੈ, ਜਦੋਂ ਵੀ ਮੋਟਰ ਚਲਾਤੇ ਹੈ ਤਾਂ ਆਪਣਾ ਸੀਵਰ ਤੋਂ ਆਣਾ, ਜਿਹੜਾ ਐਸਟੀਪੀ ਹੈ, ਸੈਪਟਿਕ ਟੈਂਕ, ਉਹਦੇ ਵਿੱਚ ਪਾਣੀ ਆਣਾ, ਉਹਦਾ ਇੱਕ ਪ੍ਰੋਸੈਸ ਹੈ। ਗਰਮੀਆਂ ਦੇ ਵਿੱਚ ਕੀ ਹੁੰਦਾ ਹੈ ਕਿ ਪਾਣੀ ਦੀ ਖਪਤ ਵੈਸੇ ਹੀ ਵੱਧ ਜਾਂਦੀ ਹੈ, ਕਿਉਂਕਿ ਇੱਕ ਸਾਡੇ ਅਸੀਂ ਪਾਣੀ ਦੀ ਸਪਲਾਈ ਦਾ ਟਾਈਮ ਵੀ बढ़ਾਤਾ, ਨੰਬਰ ਆਫ ਜਿਹੜਾ ਪਹਿਲੇ ਦੋ ਵਾਰ ਦਿੰਦੇ ਸੀਗੇ, ਅਬ ਉਹ ਤਿੰਨ ਵਾਰ ਕਰਤਾ। ਜਦੋਂ ਪਾਣੀ ਦੀ ਸਪਲਾਈ ਬੜੀ ਹੈ, ਪਾਣੀ ਦੀ ਖਪਤ ਬੜੀ ਹੈ ਇਸ ਔਰ ਆਪਣਾ ਐਸਟੀਪੀ ਅੰਡਰ ਕੈਪੈਸਿਟੀ ਹੈ, तो ਇਹ ਮੇਜਰ ਰੀਜ਼ਨ ਹੈ ਜਿਹੜਾ ਪਾਣੀ ਬੈਕ ਮਾਰ ਰਿਹਾ ਹੈ। ਇਹ ਮੋਟਰ का ऐसा कोई ਰੀਜ਼ਨ नहीं है। फिर भी अगर कोई ਤੁਸੀਂ ਜਾ ਕੇ ਚੈੱਕ ਕਰਨਾ चाहते हो, ਪਲਾਂਟ ਸਾਰਿਆਂ ਦੇ ਲਈ ਓਪਨ ਹੈ, ਜਾ ਕੇ ਚੈੱਕ ਕਰ ਸਕਤਾ ਹੈ ਕਿ ਪਲਾਂਟ ਦੀ ਮੋਟਰ ਰੈਗੂਲਰਲੀ ਚੱਲ ਰਹੀ ਹੈ।
ਪਰ ਇਹ ਬੈਕ ਦਾ ਹੱਲ ਕੀ ਹੋਏਗਾ ਜਿਹੜੇ ਬੈਕ ਮਾਰ?
ਇਹਦਾ ਬੈਕ ਦਾ ਹੱਲ ਯਹੀ ਹੈ ਕਿ ਅਸੀਂ ਅਬ ਪ੍ਰਪੋਜ਼ਲ ਭੇਜ ਰਹੇ ਹਾਂ ਉੱਪਰ ਕਿ ਜਿਹੜਾ ਪਲਾਂਟ ਸਾਡਾ ਅਭੀ ਪੈਂਹਠ ਐਮਐਲਡੀ ਦਾ, ਉਹਦੀ ਵੱਧ ਤੋਂ ਵੱਧ, ਮਤਲਬ ਘੱਟੋ ਘੱਟ ਤੀਹ ਐਮਐਲਡੀ ਕੈਪੈਸਿਟੀ ਹੋਰ ਵਧਾਣੀ ਪਊਗੀ, ਤਾਂ ਹੀ ਇਹ ਪਰਮਾਨੈਂਟ ਸੋਲੂਸ਼ਨ ਇਹਦਾ ਨਿਕਲੇਗਾ।